ਅੱਜ ਗੱਲ ਕਰਦੇ ਹਾਂ ਸਾਡੀ ਸਿੱਖ ਕੌਮ ਤੇ ਖਾਲਸਾ ਰਾਜ ਦੇ ਇੱਕ ਹੋਰ ਮਹਾਨ ਤੇ ਬਹਾਦਰ ਜਰਨੈਲ sardar nidhan singh panj hatha ਬਾਰੇ, ਜਿਨ੍ਹਾਂ ਦੇ ਬਾਰੇ ਸ਼ਾਇਦ ਸਾਡੇ ਬਹੁਤੇ ਪੰਜਾਬੀ ਜਾਣਦੇ ਨਾ ਹੋਣ। ਕਹਿੰਦੇ ਨੇ ਸਰਦਾਰ ਨਿਧਾਨ ਸਿੰਘ ਐਡਾ ਸਿਰ ਕੱਢ ਯੋਧਾ ਸੀ ਕਿ ਉਹਨਾਂ ਦੇ ਸਰੀਰ ਤੇ ਚਾਰ ਉਂਗਲਾਂ ਦੀ ਜਗ੍ਹਾ ਵੀ ਨਹੀਂ ਸੀ ਜਿੱਥੇ ਕੋਈ ਫੱਟ ਨਾ ਲੱਗਾ ਹੋਵੇ। ਅਤੇ ਸ਼ੇਰੇ ਪੰਜਾਬ ਜਦ ਵੀ ਕਿਸੇ ਬਾਹਰੀ ਮੁਲਕ ਦੇ ਨੁਮਾਇੰਦੇ ਜਾਂ ਰਾਜੇ ਨੂੰ ਮਿਲਦੇ ਸਨ ਤਾਂ ਨਿਧਾਨ ਸਿੰਘ ਨੂੰ ਖਾਸ ਕਰਕੇ ਨਾਲ ਰੱਖਦੇ ਸਨ, ਤਾਂ ਕਿ ਉਹ ਲੋਕ ਪੰਜ ਹੱਥੇ ਸਰਦਾਰ ਦਾ ਚਿਹਰਾ ਦੇਖ ਕੇ ਇਹ ਚੰਗੀ ਤਰ੍ਹਾਂ ਜਾਣ ਲੈਣ ਕਿ ਸਿੱਖ ਰਾਜ ਦੇ ਯੋਧੇ ਕਿੰਨੇ ਬਹਾਦਰ ਨੇ। ਇੱਕ ਵਾਰ ਅਠਾਰਾਂ ਸੌ ਤੇਈ ਦੀ ਤਰੱਕੀ ਨੌਸ਼ਹਿਰੇ ਦੀ ਲੜਾਈ, ਜੋ ਖਾਲਸੇ ਨੇ ਪਠਾਣਾਂ ਦੇ ਘਰ ਵਿੱਚ ਜਾ ਕੇ ਲੜ ਕੇ ਫਤਿਹ ਕੀਤੀ ਸੀ। ਇਸ ਲੜਾਈ ਵਿੱਚ maharaja ranjit singh ਆਪ ਵੀ ਲੜ ਰਹੇ ਸਨ। ਤਾਂ ਸ਼ੇਰੇ ਪੰਜਾਬ ਨੇ ਨਜ਼ਾਰਾ ਵੇਖਿਆ ਕਿ ਨਿਧਾਨ ਸਿੰਘ ਨੂੰ ਪੰਜ ਪਠਾਣਾਂ ਨੇ ਘੇਰ ਲਿਆ ਹੈ। ਤਾਂ ਨਿਧਾਨ ਸਿੰਘ ਨੇ ਅੱਖ ਝਪਕ ਦੇ ਨਾਲ ਹੀ ਐਸੀ ਤੇਗ ਚਲਾਈ ਕਿ ਉਹਨਾਂ ਪੰਜਾਂ ਨੂੰ ਪਾਰ ਬੁਲਾ ਦਿੱਤਾ ਤੇ ਉਹਨਾਂ ਦੀਆਂ ਤਲਵਾਰਾਂ ਖੋਹ ਲਈਆਂ। ਇਹ ਨਜ਼ਾਰਾ ਦੇਖ ਕੇ ਸ਼ੇਰੇ ਪੰਜਾਬ ਘੋੜੇ ਤੋਂ ਉਤਰ ਆਏ ਤੇ ਨਿਧਾਨ ਸਿੰਘਾਂ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ ਤੇ ਆਖਿਆ, ਵਾਹ ਵਾਹ ਮੇਰੇ ਪੰਜ ਹੱਥੇ ਸੂਰਮੇ, ਖਾਲਸਾਈ ਸ਼ਾਨ ਰੱਖ ਵਿਖਾਈ ਏ ਅੱਜ ਤੂੰ। ਤੇ ਆਪਣੇ ਜਾਬਾਜ਼ ਸੂਰਮਿਆਂ ਨੂੰ ਕਹਿਣ ਲੱਗੇ ਕਿ ਨਿਧਾਨ ਸਿੰਘ ਦੇ ਦੋ ਨਹੀਂ ਪੰਜ ਹੱਥ ਨੇ। ਬਸ ਉਸੇ ਦਿਨ ਤੋਂ ਨਿਧਾਨ ਸਿੰਘ ਨੂੰ ਪੰਜ ਹੱਥਾ ਸਰਦਾਰ ਕਹਿਣ ਲੱਗ ਪਏ। ਸਰਕਾਰੀ ਕਾਗਜ਼ਾਂ ਵਿੱਚ ਵੀ ਨਿਧਾਨ ਸਿੰਘ ਦੇ ਨਾਮ ਨਾਲ ਪੰਜ ਹੱਥਾ ਲੱਗਣਾ ਸ਼ੁਰੂ ਹੋ ਗਿਆ। ਇਸੇ ਜੰਗ ਵਿੱਚ ਅਫਗਾਨਾਂ ਦਾ ਇੱਕ ਬਹੁਤ ਬਹਾਦਰ ਜਰਨੈਲ ਖਾਨ ਮੁਹੰਮਦ ਵੀ ਲੜ ਰਿਹਾ ਸੀ। ਕਹਿੰਦੇ ਨੇ ਕਿ ਉਸ ਦਾ ਅਫਗਾਨਾਂ ਵਿੱਚ ਬੜਾ ਦਬਦਬਾ ਸੀ ਤੇ ਉਸ ਦੀ ਬਹਾਦਰੀ ਦੇ ਚਰਚੇ ਦੂਰ-ਦੂਰ ਤੱਕ ਸਨ ਤੇ ਅਫਗਾਨਾਂ ਨੂੰ ਯਕੀਨ ਸੀ ਕਿ ਖਾਨ ਮੁਹੰਮਦ ਦੀ ਤਲਵਾਰ ਅੱਗੇ ਕੋਈ ਵੀ ਸਿੱਖ ਸੂਰਮਾ ਨਹੀਂ ਟਿਕ ਸਕਦਾ। ਚਲਦੀ ਜੰਗ ਵਿੱਚ ਖਾਨ ਮੁਹੰਮਦ ਤੇ ਨਿਧਾਨ ਸਿੰਘ ਆਮੋ ਸਾਹਮਣੇ ਹੋ ਗਏ। ਫੇਰ ਕੀ ਸੀ, ਲੱਗੀ ਦੋਨਾਂ ਸੂਰਮਿਆਂ ਦੀ ਤੇਗ ਵਿੱਚ ਤੇਗ ਵੱਜਣ, ਪਰ ਦੋ ਹੱਥਾਂ ਵਾਲਾ ਪੰਜ ਹੱਥਾਂ ਵਾਲੇ ਦੇ ਸਾਹਮਣੇ ਮੁਕਾਬਲਾ ਕਦੋਂ ਕਰ ਸਕਦਾ। ਅਖੀਰ ਨਿਧਾਨ ਸਿੰਘ ਦੀ ਤੇਗ ਨਾਲ ਖਾਨ ਮੁਹੰਮਦ ਫੱਟੜ ਹੋ ਕੇ ਜ਼ਮੀਨ ਤੇ ਡਿੱਗ ਪਿਆ ਤੇ ਛੇਤੀ ਹੀ ਉਸ ਦੀ ਜਾਨ ਵੀ ਉਸ ਦੀ ਦੇਹ ਛੱਡ ਗਈ ਤੇ ਮੈਦਾਨ ਖਾਲਸੇ ਦੇ ਹੱਥ ਵਿੱਚ ਰਿਹਾ। ਕਹਿੰਦੇ ਨੇ ਇੱਕ ਵਾਰ ਹਿੰਦੁਸਤਾਨ ਦਾ ਗਵਰਨਰ ਜਨਰਲ ਲਾਹੌਰ ਸਰਕਾਰ ਨੂੰ ਮਿਲਣ ਆਇਆ ਤੇ ਉਹਨੇ ਮਹਾਰਾਜਾ ਅੱਗੇ ਨਿਧਾਨ ਸਿੰਘ ਨੂੰ ਵੇਖਣ ਦੀ ਤੇ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਨਿਧਾਨ ਸਿੰਘ ਨੂੰ ਬੁਲਾਇਆ ਗਿਆ। ਸਰਦਾਰ ਨਿਧਾਨ ਸਿੰਘ ਨੂੰ ਦੇਖ ਕੇ ਗੋਰਾ ਬੋਲਿਆ ਕਿ ਮਹਾਰਾਜ ਜੀ, ਦੁਨੀਆ ਤਾਂ ਕਹਿੰਦੀ ਹੈ ਕਿ ਨਿਧਾਨ ਸਿੰਘ ਦੇ ਪੰਜ ਹੱਥ ਨੇ, ਪਰ ਇਸ ਦੇ ਤਾਂ ਦੋ ਹੀ ਨੇ। ਤਾਂ ਸ਼ੇਰੇ ਪੰਜਾਬ ਹੱਸ ਕੇ ਬੋਲੇ, ਗਵਰਨਰ ਸਾਹਿਬ, ਤੁਸੀਂ ਆਪਣੇ ਰੱਬ ਅੱਗੇ ਦੁਆ ਕਰੋ ਕਿ ਕਦੇ ਵੀ ਤੁਹਾਨੂੰ ਨਿਧਾਨ ਸਿੰਘ ਦੇ ਪੰਜ ਹੱਥ ਦੇਖਣ ਦਾ ਮੌਕਾ ਨਾ ਮਿਲੇ, ਕਿਉਂਕਿ ਜੇ ਤੁਸੀਂ ਇਸ ਦੇ ਪੰਜ ਹੱਥ ਦੇਖ ਲਏ ਤਾਂ ਫਿਰ ਤੁਸੀਂ ਕੁਝ ਹੋਰ ਦੇਖਣ ਜੋਗੇ ਨਹੀਂ ਰਹਿਣਾ।
ਇਹ ਐਸਾ ਸੂਰਮਾ ਹੈ ਕਿ ਹਾਥੀਆਂ ਤੱਕ ਦੀਆਂ ਹਿੱਕਾਂ ਚੀਰ ਕੇ ਲੰਘ ਜਾਂਦਾ, ਫਿਰ ਬੰਦਾ ਤਾਂ ਚੀਜ਼ ਹੀ ਕੀ ਆ। nidhan singh ਨੇ ਸਾਰੀ ਉਮਰ ਆਪਣੇ ਤੋਂ ਜਾਨ ਤੋਂ ਵੀ ਪਿਆਰੀ ਖਾਲਸਾ ਕੌਮ ਤੇ ਖਾਲਸਾ ਰਾਜ ਦੀ ਸੇਵਾ ਕੀਤੀ। ਸਾਨੂੰ ਸਿੱਖ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ ਤਾਂ ਜੋ ਅਸੀਂ ਆਪਣੇ ਉਹਨਾਂ ਯੋਧਿਆਂ ਨੂੰ ਜਾਣ ਸਕੀਏ ਜਿਨ੍ਹਾਂ ਦੇ ਸਿਰਾਂ 'ਤੇ ਸਿੱਖ ਰਾਜ ਖੜ੍ਹਾ ਸੀ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਕਿੰਨਾਂ ਦੇ ਵਾਰਿਸ ਹਾਂ। ਇਹ ਦੁੱਕੀਆਂ ਤਿੱਕੀਆਂ ਸਾਨੂੰ ਤੇ ਸਾਡੀ ਮਾਂ ਬੋਲੀ ਨੂੰ ਖਤਮ ਨਹੀਂ ਕਰ ਸਕਦੀਆਂ। ਅਸੀਂ ਪੰਜ ਹੱਥੇ ਵਰਗੇ ਸੂਰਮਿਆਂ ਦੇ ਵਾਰਿਸ ਹਾਂ। ਇਹ ਸਾਡੇ ਬੱਚਿਆਂ ਨੂੰ ਸਿਖਾਓ।